21 ਸਤੰਬਰ 2025, ਸਮਾਂ ਸਵੇਰ ਦੇ 11 ਵਜੇ, ਦਿੱਲੀ ਏਅਰਪੋਰਟ ਅਧਿਕਾਰੀਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਜਦੋਂ ਉਹਨਾਂ ਨੇ ਸ਼ੱਕੀ ਹਾਲਾਤਾਂ ਦੇ ਵਿੱਚ ਇੱਕ ਬੱਚੇ ਨੂੰ ਜਹਾਜ਼ ਦੇ ਆਲੇ ਦੁਆਲੇ ਘੁੰਮਦਿਆਂ ਦੇਖਿਆ, ਜਿਹਦੇ ਕੋਲ ਇੱਕ ਲਾਲ ਰੰਗ ਦਾ ਸਪੀਕਰ ਸੀ। ਕੌਣ ਸੀ ਇਹ ਬੱਚਾ? ਕਿੱਥੋਂ ਆਇਆ ਸੀ? ਕੀ ਇਹਨੂੰ ਕਿਸੇ ਨੇ ਭੇਜਿਆ ਸੀ? ਮਾਮਲਾ ਪੂਰਾ ਜਾਣਾਂਗੇ, ਬਣੇ ਰਹੀਓ ਵੀਡੀਓ ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਹੋ ਸਾਰੇ? ਜਿਵੇਂ ਕਿ ਤੁਸੀਂ ਜਾਣ ਹੀ ਗਏ ਹੋਣੇ ਹੋ, ਇਹ ਵੀਡੀਓ ਕਿਸੇ ਵੀ ਵਲੋਗਰ ਤੇ ਨਹੀਂ ਹੈ। ਵਲੋਗਰਾਂ ਤੋਂ ਇਲਾਵਾ ਵੀ ਸਮਾਜ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਮੁੱਦੇ ਹੁੰਦੇ ਰਹਿੰਦੇ ਹੈ। ਟਾਈਮ ਟੂ ਟਾਈਮ ਆਪਾਂ ਇਹਨਾਂ ਮੁੱਦਿਆਂ ਤੇ ਗੱਲ ਵੀ ਕਰਦੇ ਰਹੀਦਾ, ਬਟ ਆਪਾਂ ਹੁਣ ਇਹਨਾਂ ਦੀ ਗਿਣਤੀ ਵਧਾਉਣ ਜਾ ਰਹੇ ਹਾਂ। ਉਮੀਦ ਹੈ ਜਿਸ ਤਰ੍ਹਾਂ ਮੇਰੀਆਂ ਵਲੋਗਰਾਂ ਤੇ ਬਣਾਈਆਂ ਵੀਡੀਓਜ਼ ਨੂੰ ਤੁਸੀਂ ਸਪੋਰਟ ਕਰਦੇ ਹੋ, ਆਪਣਾ ਪਿਆਰ ਦਿੰਦੇ ਹੋ, ਤੇ ਇਹਨਾਂ ਵੀਡੀਓਜ਼ ਨੂੰ ਵੀ ਤੁਸੀਂ ਆਪਣਾ ਭਰਪੂਰ ਪਿਆਰ ਦਿਓਗੇ। ਤੇ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਤੋਂ ਸਿਰਫ 4 ਦਿਨ ਪਹਿਲਾਂ, ਯਾਨੀ ਕਿ 21 ਸਤੰਬਰ 2025, ਕਾਬੁਲ ਤੋਂ ਇੱਕ ਫਲਾਈਟ ਚੱਲਦੀ ਹੈ ਕਾਮ ਏਅਰ, ਜਿਹਦਾ ਨੰਬਰ QR4401। ਉਹ ਫਲਾਈਟ ਚੱਲਦੀ ਹੈ ਦਿੱਲੀ ਲਈ, ਜਿਹਦੇ ਚੱਲਣ ਦੀ ਰਫ਼ਤਾਰ 700 ਕਿਲੋਮੀਟਰ ਪ੍ਰਤੀ ਘੰਟਾ ਤੇ ਉੱਡਣ ਦੀ ਉਚਾਈ 30,000 ਫੀਟ ਤੋਂ 40,000 ਫੀਟ। ਕਾਬੁਲ ਤੋਂ ਦਿੱਲੀ ਤੱਕ ਦਾ ਸਫ਼ਰ 694 ਮਾਈਲਸ ਦਾ, ਤੇ ਇੰਨੀ ਤੇਜ਼ ਰਫ਼ਤਾਰ ਤੇ ਇੰਨੀ ਉਚਾਈ ਤੇ ਇੱਕ ਬੱਚਾ ਫਲਾਈਟ ਦੇ ਲੈਂਡਿੰਗ ਗੇਅਰ ਦੇ ਵਿੱਚ ਬੈਠ ਕੇ ਦਿੱਲੀ ਪਹੁੰਚ ਗਿਆ। ਕਿਉਂ ਪਹੁੰਚਿਆ ਦਿੱਲੀ? ਕਿਸ ਕਾਰਨ? ਔਰ ਇੰਨੀ ਉਚਾਈ ਜਿੱਥੇ ਆਕਸੀਜਨ ਵੀ ਨਹੀਂ ਹੈ ਔਰ ਜਿੱਥੇ ਟੈਂਪਰੇਚਰ -50 ਤੱਕ ਹੈ, ਇੰਨਾ ਘੱਟ ਟੈਂਪਰੇਚਰ ਜਿਹਦੇ ਵਿੱਚ ਬੰਦੇ ਦਾ ਖੂਨ ਜੰਮ ਜੇ, ਸਰੀਰ ਜੰਮ ਜੇ, ਇਹ ਬੱਚਾ ਸਰਵਾਈਵ ਕਿਸ ਤਰ੍ਹਾਂ ਕਰ ਗਿਆ? ਦਿੱਲੀ ਕਿਸ ਤਰ੍ਹਾਂ ਪਹੁੰਚ ਗਿਆ? ਔਰ ਇਹਦਾ ਇੱਥੇ ਆਉਣ ਦਾ ਮਕਸਦ ਕੀ ਸੀ? ਪੂਰੀ ਗੱਲ ਧਿਆਨ ਨਾਲ ਸੁਣਿਓ। 94 ਮਿੰਟ ਦੇ ਸਫ਼ਰ ਤੋਂ ਬਾਅਦ ਜਦੋਂ ਇਹ ਜਹਾਜ਼ ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਦੇ ਟਰਮੀਨਲ ਨੰਬਰ 3 ਦੇ ਟੈਕਸੀ ਵੇ ਦੇ ਵਿੱਚ ਖੜਿਆ ਸੀ। ਟੈਕਸੀ ਵੇ ਉਹਨੂੰ ਕਹਿੰਦੇ ਆ ਜਿੱਥੇ ਯਾਤਰੀ ਉਤਰਦੇ ਆ। ਟੈਕਸੀ ਵੇ ਦੇ ਵਿੱਚ ਖੜਿਆ ਸੀ, ਪੌੜੀ ਵਗੈਰਾ ਲਾਉਣ ਦੀ ਤਿਆਰੀ ਕੀਤੀ ਜਾ ਰਹੀ ਸੀ। ਗਰਾਊਂਡ ਸਟਾਫ ਉੱਥੇ ਪਹੁੰਚ ਚੁੱਕਿਆ ਸੀ ਤੇ ਹਜੇ ਪੌੜੀ ਲੱਗੀ ਵੀ ਨਹੀਂ ਸੀ, ਜਹਾਜ਼ ਦੀਆਂ ਖਿੜਕੀਆਂ ਖੁੱਲੀਆਂ ਵੀ ਨਹੀਂ ਸੀ, ਤੇ ਗਰਾਊਂਡ ਸਟਾਫ ਦੇਖਦਾ ਹੈ ਵੀ ਜਹਾਜ਼ ਦੇ ਆਲੇ ਦੁਆਲੇ ਇੱਕ ਬੱਚਾ ਘੁੰਮ ਰਿਹਾ ਹੈ, ਜਿਹਦੇ ਕਿ ਖਾਕੀ ਰੰਗ ਦਾ ਕੁੜਤਾ ਪਜਾਮਾ ਤੇ ਕਾਲਾ ਕੋਟ ਪਾਇਆ ਹੋਇਆ ਸੀ। ਇਹ ਬੱਚਾ ਇੱਥੇ ਕਿੱਥੋਂ ਆ ਗਿਆ? ਕਿਉਂਕਿ ਹਾਈ ਸਿਕਿਉਰਿਟੀ ਜ਼ੋਨ ਹੁੰਦਾ ਹੈ, ਇੱਥੇ ਤਾਂ ਕੋਈ ਬਾਹਰ ਦਾ ਬੰਦਾ ਆ ਨਹੀਂ ਸਕਦਾ। ਗਰਾਊਂਡ ਸਟਾਫ ਨੂੰ ਥੋੜਾ ਸ਼ੱਕ ਹੋਇਆ, ਉਹਨਾਂ ਨੇ ਜਲਦੀ ਜਲਦੀ CISF ਨੂੰ ਕਾਲ ਕੀਤੀ। CISF means Central Industrial Security Force. ਇਹ ਉਹ ਫੋਰਸ ਹੈ ਜਿਹਦੇ ਕੋਲ ਏਅਰਪੋਰਟ ਦੀ ਸਿਕਿਉਰਿਟੀ ਦੀ ਜ਼ਿੰਮੇਵਾਰੀ ਹੁੰਦੀ ਹੈ। ਤੇ CISF ਵਾਲੇ ਉੱਥੇ ਪਹੁੰਚੇ, ਉਹਨਾਂ ਨੇ ਬੱਚੇ ਤੋਂ ਪੁੱਛਤਾਛ ਚਾਲੂ ਕਰਤੀ, ਤੂੰ ਕੌਣ ਹੈ, ਕਿੱਥੋਂ ਆਇਆ ਹੈ? ਤੇ ਬੱਚੇ ਦੀਆਂ ਗੱਲਾਂ ਸੁਣ ਕੇ CISF ਦੀ ਜਿਹੜੀ ਟੀਮ ਸੀ, ਉਹਨਾਂ ਦੇ ਪੈਰਾਂ ਹੇਠੋਂ ਵੀ ਜ਼ਮੀਨ ਨਿਕਲ ਗਈ, ਜਦੋਂ ਬੱਚੇ ਨੇ ਦੱਸਿਆ ਕਿ ਉਹ ਪਹੀਏ ਦੇ ਵਿੱਚ ਬਹਿ ਕੇ ਆਇਆ।
ਜਦੋਂ ਬੱਚੇ ਦੇ ਮੂੰਹੋਂ ਸੁਣਿਆ ਵੀ ਪਹੀਏ ਦੇ ਵਿੱਚ ਬਹਿ ਕੇ ਆਇਆ, ਯਾਨੀ ਕਿ ਜਹਾਜ਼ ਦੇ ਲੈਂਡਿੰਗ ਗੀਅਰ ਦੇ ਵਿੱਚ ਬਹਿ ਕੇ ਆਇਆ, ਤੇ CISF ਦੇ ਪੈਰੋਂ ਹੇਠੋਂ ਜ਼ਮੀਨ ਨਿਕਲ ਗਈ। ਉਹਨਾਂ ਦੇ ਦਿਮਾਗ ਦੇ ਵਿੱਚ 50 ਤਰ੍ਹਾਂ ਦੇ ਸਵਾਲ ਘੁੰਮਣ ਲੱਗ ਗਏ ਵੀ ਇਹ ਬੱਚਾ ਲੈਂਡਿੰਗ ਗੀਅਰ ਦੇ ਵਿੱਚ ਬਹਿ ਕੇ ਕਿਵੇਂ ਆ ਗਿਆ, ਜੇ ਆ ਵੀ ਗਿਆ ਤੇ ਹਜੇ ਤੱਕ ਇਹ ਜਿੰਦਾ ਕਿਸ ਤਰ੍ਹਾਂ ਬਚਿਆ ਹੋਇਆ ਹੈ? ਤਾਂ ਉਹਨਾਂ ਨੇ ਫਟਾਫਟ ਜਲਦੀ ਜਲਦੀ ਪਹਿਲਾਂ ਇਹਨੂੰ ਚੈੱਕਅਪ ਲਈ ਡਾਕਟਰ ਦੇ ਕੋਲ ਭੇਜਿਆ। ਇਹਦਾ ਚੰਗੀ ਤਰ੍ਹਾਂ ਚੈੱਕਅਪ ਕਰਵਾਇਆ ਗਿਆ ਤੇ ਡਾਕਟਰ ਨੇ ਬਿਲਕੁਲ ਓਕੇ ਰਿਪੋਰਟ ਦੱਸਿਆ ਵੀ ਬੱਚੇ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਖਤਰਾ ਨਹੀਂ ਹੈ। ਉਸ ਤੋਂ ਬਾਅਦ ਚੈੱਕਅਪ ਤੋਂ ਬਾਅਦ CISF ਦੀ ਟੀਮ ਨੇ ਬੱਚੇ ਨੂੰ ਬਿਠਾਇਆ, ਉਹ ਤੋਂ ਪੁੱਛਗਿੱਛ ਕੀਤੀ, ਤੂੰ ਕੌਣ ਹੈ, ਕਿੱਥੋਂ ਆਇਆ, ਤੇਰੇ ਇੱਥੇ ਆਉਣ ਦਾ ਕਾਰਨ ਕੀ ਹੈ? ਤੇ ਪੁੱਛਗਿੱਛ ਦੇ ਦੌਰਾਨ ਇਹ ਪਤਾ ਲੱਗਿਆ ਵੀ ਬੱਚਾ ਅਫਗਾਨਿਸਤਾਨ ਦੇ ਕੁੰਦੂਜ਼ ਸ਼ਹਿਰ ਦਾ ਹੈ। ਉਹ ਜਾਣਾ ਚਾਹੁੰਦਾ ਸੀ ਈਰਾਨ ਤੇ ਗਲਤੀ ਨਾਲ ਪਹੁੰਚ ਗਿਆ ਇੰਡੀਆ। ਪਹਿਲਾਂ ਉਹ ਬੱਚਾ ਕਿਸੇ ਤਰੀਕੇ ਆਪਣੇ ਘਰ ਤੋਂ ਕਾਬੁਲ ਪਹੁੰਚਿਆ, ਕਾਬੁਲ ਤੋਂ ਫਿਰ ਉਹ ਕਾਬੁਲ ਏਅਰਪੋਰਟ ਪਹੁੰਚਿਆ। ਲੁਕਦਿਆਂ ਛੁਪਾਉਂਦਿਆਂ ਕਿਸੇ ਤਰ੍ਹਾਂ ਇਹ ਕਾਮ ਏਅਰਬੇਸ ਦੇ ਕੋਲ ਪਹੁੰਚ ਗਿਆ। ਹੁਣ ਅੰਦਰ ਤਾਂ ਫਲਾਈਟ ਦੇ ਵਿੱਚ ਬੈਠ ਨਹੀਂ ਸਕਦਾ ਸੀ ਤੇ ਉਹਨੇ ਇੱਧਰ ਉੱਧਰ ਲੁਕਣ ਦੀ ਜਗ੍ਹਾ ਦੇਖੀ ਤਾਂ ਉਹਨੂੰ ਟਾਇਰ ਦੇ ਕੋਲ, ਠੀਕ ਹੈ ਜੀ, ਲੁਕਣ ਦੀ ਜਗ੍ਹਾ ਲੱਭ ਗਈ ਤੇ ਉੱਥੇ ਬਹਿ ਗਿਆ। ਤੇ ਜਦੋਂ ਲੈਂਡਿੰਗ ਗੀਅਰ ਬੰਦ ਹੋਇਆ, ਆ ਮੈਂ ਸਾਈਡ ਤੇ ਚਲਾ ਵੀ ਰਹੀ ਹਾਂ, ਤੁਸੀਂ ਦੇਖ ਸਕਦੇ ਹੋ ਵੀ ਜਦੋਂ ਜਹਾਜ਼ ਦੇ ਪਹੀਏ ਅੰਦਰ ਹੁੰਦੇ ਤੇ ਉਹਦੇ ਵਿੱਚ ਜਗ੍ਹਾ ਹੁੰਦੀ ਹੈ ਜਿੱਥੇ ਇੱਕ ਨਾਰਮਲ ਥੋੜਾ ਦੁਬਲਾ ਪਤਲਾ ਇਨਸਾਨ ਆਰਾਮ ਨਾਲ ਬਹਿ ਸਕਦਾ ਹੈ। ਤੇ ਉਹ ਲੈਂਡਿੰਗ ਗੀਅਰ ਦੇ ਅੰਦਰ ਬੈਠ ਗਿਆ। ਤੇ ਉਸ ਤੋਂ ਬਾਅਦ ਦੀ ਕਹਾਣੀ ਤਾਂ ਤੁਸੀਂ ਸੁਣ ਹੀ ਚੁੱਕੇ ਹੋ ਕਿਸ ਤਰ੍ਹਾਂ ਉਹ ਦਿੱਲੀ ਏਅਰਪੋਰਟ ਤੇ ਪਹੁੰਚਿਆ। ਤੇ ਬਟ ਸਭ ਤੋਂ ਵੱਧ ਸ਼ੌਕਿੰਗ ਚੀਜ਼ ਇਹ ਹੈ ਵੀ ਉਹ ਮੁੰਡਾ ਬਚ ਕਿਸ ਤਰ੍ਹਾਂ ਗਿਆ। ਜਿੱਥੇ -50 ਡਿਗਰੀ ਟੈਂਪਰੇਚਰ ਹੋਵੇ, ਸਰੀਰ ਨੂੰ ਜਮਾ ਦੇਣ ਵਾਲੀ ਠੰਡ ਹੋਵੇ ਔਰ ਇੱਕ ਬੱਚਾ ਜਿਹਦੇ ਕੋਲ ਕੋਈ ਬਹੁਤੇ ਕੱਪੜੇ ਵੀ ਨਹੀਂ ਪਾਏ ਹੋਏ ਜਿਹਨੇ, ਔਰ ਇੱਕ 13 ਸਾਲ ਦਾ ਬੱਚਾ ਜਿਹਨੇ ਸਿਰਫ ਬੇਸਿਕ ਕੱਪੜੇ ਪਾਏ ਹੋਏ ਸੀ, ਸਰੀਰ ਨੂੰ ਜਮਾ ਦੇਣ ਵਾਲੀ ਠੰਡ, ਕੰਨਾਂ ਦੇ ਪਰਦੇ ਫਾੜ ਦੇਣ ਵਾਲਾ ਸ਼ੋਰ ਅਤੇ ਜਿੱਥੇ ਆਕਸੀਜਨ ਨਾ ਦੇ ਮਾਤਰ ਹੈ, ਠੀਕ ਹੈ, ਇਹ ਬੱਚਾ ਬਚ ਕਿੱਦਾਂ ਗਿਆ, ਸਰਵਾਈਵ ਕਿਸ ਤਰ੍ਹਾਂ ਕਰ ਗਿਆ? ਇਹ ਸੋਚ ਸੋਚ ਕੇ ਸਾਰੇ ਜਣੇ ਹੈਰਾਨ ਹੈਗੇ ਆ। ਇਸ ਮਾਮਲੇ ਦੇ ਵਿੱਚ ਫਿਰ IB ਨੂੰ ਵੀ ਸ਼ਾਮਿਲ ਕੀਤਾ ਗਿਆ, ਯਾਨੀ ਕਿ ਇੰਟੈਲੀਜੈਂਸ ਬਿਊਰੋ, ਜਿਹਨੇ ਕਿ ਕਾਬੁਲ ਏਅਰਪੋਰਟ ਤੇ ਵੀ ਕਾਲ ਕੀਤੀ ਤੇ ਸਾਰਾ ਕੁਝ ਦੱਸਿਆ ਵੀ ਇੱਦਾਂ ਇੱਦਾਂ ਤੁਹਾਡਾ ਇੱਕ ਬੱਚਾ ਇੱਥੇ ਪਹੁੰਚ ਗਿਆ ਹੈਗਾ। ਬੱਚੇ ਬਾਰੇ ਦੱਸਿਆ ਵੀ ਜੋ ਆਪਣਾ ਨਾਮ ਦੱਸ ਰਿਹਾ ਵੀ ਇੱਦਾਂ ਇੱਦਾਂ ਕੁੰਦੂਜ਼ ਸ਼ਹਿਰ ਦਾ ਹੈਗਾ। ਤੇ ਜਿਹੜੇ ਉਹ ਏਅਰਪੋਰਟ ਅਥਾਰਟੀ ਸੀ, ਉਹਨਾਂ ਨੇ ਅੱਗੋਂ ਪੁਲਿਸ ਨੂੰ ਗੱਲਬਾਤ ਕੀਤੀ ਤੇ ਸਾਰਾ ਕੁਝ ਪਤਾ ਕਰਵਾਇਆ ਵੀ ਇਹ ਬੱਚਾ ਸੱਚ ਬੋਲ ਰਿਹਾ ਕਿ ਨਹੀਂ ਬੋਲ ਰਿਹਾ। ਫਿਰ ਉਸ ਬੱਚੇ ਦੀ ਉਹਦੇ ਘਰਦਿਆਂ ਨਾਲ ਵੀ ਗੱਲ ਕਰਵਾਈ ਗਈ। ਘਰ ਦੇ ਵੀ ਹੈਰਾਨ ਸੀ, ਇਹ ਬੱਚਾ ਮਤਲਬ ਇੱਥੇ ਪਹੁੰਚ ਕਿੱਦਾਂ ਗਿਆ, ਕਿਉਂਕਿ ਉਹ ਘਰੋਂ ਚਲਾ ਗਿਆ ਸੀ, ਉਹ ਤਾਂ ਖੁਦ ਪਰੇਸ਼ਾਨ ਸੀ ਵੀ ਸਾਡਾ ਬੱਚਾ ਚਲਾ ਕਿੱਦਾਂ ਗਿਆ। ਠੀਕ ਹੈ ਜੀ, ਸਾਰਾ ਕੁਝ ਅਤਾ ਪਤਾ ਕਰਾਉਣ ਤੋਂ ਬਾਅਦ ਇੱਧਰ ਉੱਧਰ ਫੋਨ ਕਰਕੇ ਜਦੋਂ ਪਤਾ ਲੱਗਿਆ ਵੀ ਇੱਦਾਂ ਦਾ ਕੋਈ ਮਾਮਲਾ ਨਹੀਂ ਹੈਗਾ, ਬੱਚਾ ਕਹਿ ਲਓ ਵੀ ਬਸ ਈਰਾਨ ਜਾਣਾ ਚਾਹੁੰਦਾ ਸੀ ਵੀ ਉਸੇ ਕਾਰਨ ਉਹਨੇ ਵੀ ਐਡਾ ਵੱਡਾ ਰਿਸਕ ਲਿਆ ਹੈਗਾ। ਅਫਗਾਨਿਸਤਾਨ ਦੇ ਹਾਲਾਤ ਤੁਸੀਂ ਦੇਖੇ ਹੀ ਹੈ ਵੀ ਜਦੋਂ ਅਫਗਾਨਿਸਤਾਨ ਤੇ ਤਾਲਿਬਾਨ ਦਾ ਕਬਜ਼ਾ ਹੋ ਗਿਆ ਤਾਂ ਉਦੋਂ ਵੀ ਇਸੇ ਤਰ੍ਹਾਂ ਦੇ ਹਾਲਾਤ ਹੀ ਬਣੇ ਸੀ, ਲੋਕ ਦੇਸ਼ ਛੱਡ ਛੱਡ ਕੇ ਜਾਣਾ ਚਾਹੁੰਦੇ ਸੀ। ਜਦੋਂ ਅਮਰੀਕਾ ਨੇ ਆਪਣੀ ਸੈਨਾ ਨੂੰ ਲਿਆਉਣ ਲਈ ਇੱਥੇ ਜਹਾਜ਼ ਭੇਜੇ ਸੀ ਅਫਗਾਨਿਸਤਾਨ ਦੇ ਵਿੱਚ, ਤੇ ਉਦੋਂ ਵੀ ਲੋਕੀ ਇਸ ਤਰ੍ਹਾਂ ਹੀ ਜਹਾਜ਼ਾਂ ਦੇ ਵਿੱਚ ਲੁਕ ਛਿਪ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਸੀ। ਕੁਝ ਜਹਾਜ਼ਾਂ ਦੇ ਨਾਲ ਲਟਕ ਵੀ ਗਏ ਸੀ, ਕਈਆਂ ਦੀ ਉੱਥੇ ਲਟਕ ਕੇ ਮਤਲਬ ਡੈਥ ਵੀ ਹੋ ਗਈ ਸੀ, ਠੀਕ ਹੈ। ਤੇ ਇਹ ਬੱਚਾ ਵੀ ਇਸ ਤਰ੍ਹਾਂ ਮੇਬੀ ਦੁਖੀ ਹੋਏਗਾ ਵੀ ਉਸ ਹਾਲਾਤਾਂ ਦੇ ਵਿੱਚੋਂ ਨਿਕਲਣਾ ਚਾਹੁੰਦਾ ਹੋਏਗਾ, ਲੇਕਿਨ ਜਾਣਕਾਰੀ ਦਾ ਅਭਾਵ ਸੀ ਜਾਂ ਉਹਨੂੰ ਪਤਾ ਨਹੀਂ ਸੀ ਵੀ ਕਿਹੜੀ ਫਲਾਈਟ ਕਿੱਥੇ ਜਾਂਦੀ ਹੈ। ਹੈ ਤਾਂ ਇੱਕ ਬੱਚਾ ਹੀ ਹੈ ਨਾ, ਤਾਂ ਉਹ ਗਲਤੀ ਨਾਲ ਇੰਡੀਆ ਦੀ ਫਲਾਈਟ ਦੇ ਵਿੱਚ ਬਹਿ ਗਿਆ। ਤੇ ਜਦੋਂ ਸਾਰਾ ਕੁਝ ਕਲੀਅਰ ਹੋ ਗਿਆ ਵੀ ਅਜਿਹਾ ਕੋਈ ਸ਼ੱਕੀ ਮਾਮਲਾ ਨਹੀਂ ਹੈਗਾ, ਕਿਸੇ ਦੁਆਰਾ ਪਲਾਂਟਡ ਜਾਂ ਭੇਜਿਆ ਹੋਇਆ ਬੱਚਾ ਨਹੀਂ ਹੈਗਾ, ਤੇ ਉਸੇ ਫਲਾਈਟ ਦੇ ਵਿੱਚ ਬੱਚੇ ਨੂੰ ਵਾਪਸ ਭੇਜ ਦਿੱਤਾ ਗਿਆ, ਠੀਕ ਹੈ ਜੀ। ਤਾਂ ਬੱਚੇ ਨੂੰ ਜਾਂਦੇ ਹੋਏ ਗਿਫਟ ਵਗੈਰਾ ਵੀ ਦਿੱਤੇ ਗਏ। ਤੇ ਇਸ ਵਾਰ ਜਦੋਂ ਬੱਚਾ ਵਾਪਸ ਗਿਆ, ਲੈਂਡਿੰਗ ਗੇਅਰ ਦੇ ਵਿੱਚ ਬਹਿ ਕੇ ਨਹੀਂ ਗਿਆ, ਜਹਾਜ਼ ਦੇ ਅੰਦਰ ਬਹਿ ਕੇ ਗਿਆ ਹੈ। ਤੇ ਇਸੇ ਘਟਨਾ ਤੋਂ ਯਾਦ ਆਉਂਦੀ ਹੈ ਇੱਕ ਹੋਰ ਘਟਨਾ, ਜਦੋਂ 1996 ਦੇ ਵਿੱਚ ਪੰਜਾਬ ਦੇ ਦੋ ਭਰਾ ਪ੍ਰਦੀਪ ਸੈਣੀ ਔਰ ਵਿਜੇ ਸੈਣੀ ਇਸ ਤਰ੍ਹਾਂ ਹੀ ਜਹਾਜ਼ ਦੇ ਲੈਂਡਿੰਗ ਗੇਅਰ ਦੇ ਵਿੱਚ ਬੈਠ ਕੇ ਲੰਡਨ ਗਏ ਸੀ। ਲੰਡਨ ਦੇ ਹੀਥਰੋ ਏਅਰਪੋਰਟ ਤੇ ਫਲਾਈਟ ਨੇ ਲੈਂਡ ਕਰਨਾ ਸੀ, ਤੇ ਜਦੋਂ ਹੀਥਰੋ ਏਅਰਪੋਰਟ ਤੇ ਫਲਾਈਟ ਲੈਂਡ ਕੀਤੀ ਤੇ ਉਹਦੇ ਲੈਂਡਿੰਗ ਗੇਅਰ ਖੁੱਲੇ, ਤੇ ਉਹਦੇ ਵਿੱਚੋਂ ਲੈਂਡਿੰਗ ਗੇਅਰ ਦੇ ਨਾਲ ਨਾਲ ਪ੍ਰਦੀਪ ਸੈਣੀ ਵੀ ਗਿਰਿਆ, ਠੀਕ ਹੈ ਜੀ। ਤਾਂ 5 ਦਿਨ ਉਹ ਹਸਪੀਟਲ ਐਡਮਿਟ ਰਿਹਾ, ਉਹ ਬੇਹੋਸ਼ ਸੀ, ਠੀਕ ਹੈ। ਤੇ ਜਦੋਂ ਉਹਨੂੰ ਹੋਸ਼ ਆਇਆ ਤੇ ਉਹਨੇ ਆਪਣੇ ਭਰਾ ਵਿਜੇ ਸੈਣੀ ਬਾਰੇ ਪੁੱਛਿਆ ਵੀ ਉਹ ਕਿੱਥੇ ਹੈ, ਤੇ ਏਅਰਪੋਰਟ ਅਥਾਰਟੀ ਨੇ ਇਹ ਦੱਸਿਆ ਵੀ ਗਰਾਊਂਡ ਸਟਾਫ ਨੇ ਇਹ ਦੱਸਿਆ ਵੀ ਤੂੰ ਤਾਂ ਸਾਨੂੰ ਇੱਥੇ ਇਕੱਲਾ ਹੀ ਮਿਲਿਆ। ਤੇ ਉਹਨੇ ਪੂਰੀ ਸਟੋਰੀ ਦੱਸੀ ਵੀ ਇਸ ਤਰ੍ਹਾਂ ਇਸ ਤਰ੍ਹਾਂ ਪੰਜਾਬ ਦੇ ਹਾਲਾਤ ਖਰਾਬ ਸੀ, ਵੀ ਸਾਡੇ ਕੋਲ ਇੰਨੇ ਪੈਸੇ ਵਗੈਰਾ ਨਹੀਂ ਸੀ, ਅਸੀਂ ਜਾਣਾ ਚਾਹੁੰਦੇ ਸੀ, ਇਸ ਤਰ੍ਹਾਂ ਬਹਿ ਕੇ ਅਸੀਂ ਲੈਂਡਿੰਗ ਗੇਅਰ ਦੇ ਵਿੱਚ ਬਹਿ ਕੇ ਦੋਨੇ ਭਰਾ ਆਏ ਸੀ। ਤੇ ਬਾਅਦ ਵਿੱਚ ਜਦੋਂ ਪ੍ਰਦੀਪ ਸੈਣੀ ਆਪਣੇ ਭਰਾ ਵਿਜੇ ਸੈਣੀ ਬਾਰੇ ਪੁੱਛਦਾ ਹੈਗਾ ਵੀ ਮੇਰਾ ਭਰਾ ਕਿੱਥੇ ਹੈ, ਤਾਂ ਉਹਨੂੰ ਇਹ ਪਤਾ ਲੱਗਦਾ ਹੈਗਾ ਜਹਾਜ਼ ਦੇ ਲੈਂਡ ਕਰਨ ਤੋਂ ਪਹਿਲਾਂ ਜਦੋਂ ਜਹਾਜ਼ 2000 ਫੀਟ ਦੀ ਉਚਾਈ ਤੇ ਸੀ ਤੇ ਪ੍ਰਦੀਪ ਸੈਣੀ ਦਾ ਭਰਾ ਵਿਜੇ ਸੈਣੀ ਉਦੋਂ ਹੀ ਗਿਰ ਗਿਆ ਸੀ ਤੇ ਉਹਦੀ ਮੌਤ ਹੋ ਗਈ ਸੀ। ਬਟ ਉਹਦੀ ਮੌਤ, ਵਿਜੇ ਸੈਣੀ ਦੀ ਮੌਤ ਗਿਰਨ ਦੇ ਕਾਰਨ ਨਹੀਂ ਹੋਈ ਸੀ, ਉਹਦੀ ਮੌਤ ਦਾ ਕਾਰਨ ਸੀ ਹਾਈਪੋਥਰਮੀਆ, ਕਿਉਂਕਿ ਜਹਾਜ਼ ਜਿਹੜੇ ਮੋਸਟਲੀ ਉੱਡਦੇ ਹੈਗੇ ਆ 30,000 ਫੀਟ, 35,000 ਫੀਟ ਤੇ ਉੱਡਦੇ ਆ, ਜਿੱਥੇ ਕਿ ਟੈਂਪਰੇਚਰ -50, -60 ਹੁੰਦਾ ਹੈ, ਜਿਹੜੀ ਕਿ ਨਾਰਮਲ ਹਿਊਮਨ ਬੋਡੀ ਦੀ ਸਹਿਣ ਸ਼ਕਤੀ ਤੋਂ ਬਾਹਰ ਹੈ, ਠੀਕ ਹੈ ਜੀ। ਤਾਂ ਇਸ ਕਰਕੇ ਹਾਈਪੋਥਰਮੀਆ ਦੇ ਨਾਲ ਉਹਦੀ ਮੌਤ ਹੋ ਗਈ ਸੀ। ਤੇ ਇਹ ਅੱਜ ਵੀ ਪ੍ਰਦੀਪ ਸੈਣੀ ਲੰਡਨ ਦੇ ਵਿੱਚ ਰਹਿ ਰਿਹਾ ਹੈਗਾ ਪਿਛਲੇ 31 ਸਾਲਾਂ ਤੋਂ। 18 ਸਾਲ ਬ੍ਰਿਟਿਸ਼ ਗਵਰਨਮੈਂਟ ਨੇ ਇਹਦੇ ਤੇ ਕੇਸ ਚਲਾਇਆ, ਉਸ ਤੋਂ ਬਾਅਦ ਇਹਨੂੰ ਉੱਥੇ ਦੀ ਸਿਟੀਜ਼ਨਸ਼ਿਪ ਮਿਲ ਗਈ। ਅੱਜ ਵਧੀਆ ਸੈੱਟ ਹੈਗਾ, ਵਿਆਹਿਆ ਹੋਇਆ, ਦੋ ਬੱਚੇ ਹੈਗੇ ਹੈ। ਬਟ ਅੱਜ ਵੀ ਉਹ ਆਪਣੇ ਭਰਾ ਦੀ ਕਮੀ ਨੂੰ ਮਹਿਸੂਸ ਕਰਦਾ ਹੈ ਤੇ ਸੋਚਦਾ ਹੈਗਾ ਵੀ ਜੇ ਅਸੀਂ ਦੋਨੇ ਬਚ ਜਾਂਦੇ ਤੇ ਅੱਜ ਜ਼ਿੰਦਗੀ ਕਿੰਨੀ ਵਧੀਆ ਹੋਣੀ ਸੀ। ਕਾਫੀ ਸਮਾਂ ਤੱਕ ਉਹ ਡਿਪਰੈਸ਼ਨ ਦੇ ਵਿੱਚ ਵੀ ਰਿਹਾ ਪ੍ਰਦੀਪ ਸੈਣੀ, ਠੀਕ ਹੈ। ਤਾਂ ਜਿਹੜਾ ਉਹਨੇ ਕੰਮ ਕਰ ਰਿਹਾ ਏਅਰਪੋਰਟ ਦੇ ਬਾਹਰ ਹੀ ਕਿਧਰੇ ਨੇੜੇ ਹੀ ਉਹ ਕੰਮ ਕਰਦਾ ਹੈਗਾ। ਇਹਨਾਂ ਘਟਨਾਵਾਂ ਤੋਂ ਮੈਨੂੰ ਇੱਕ ਹੀ ਗੱਲ ਸਮਝ ਆਉਂਦੀ ਹੈ, ਬੰਦਾ ਆਪਣੇ ਹਾਲਾਤ ਬਦਲਣ ਲਈ ਆਪਣੀ ਜਾਨ ਵੀ ਦਾਅ ਤੇ ਲਾ ਦਿੰਦਾ ਹੈ, ਜਾਨ ਦਾ ਰਿਸਕ ਵੀ ਲੈ ਲੈਂਦਾ ਹੈ। ਚਾਹੇ ਫਿਰ ਉਹ 13 ਸਾਲ ਦਾ ਬੱਚਾ ਹੋਵੇ, ਚਾਹੇ 1996 ਦੇ ਪ੍ਰਦੀਪ ਸੈਣੀ ਤੇ ਵਿਜੇ ਸੈਣੀ ਹੋਵੇ, ਤੇ ਚਾਹੇ ਉਦੋਂ ਜਦੋਂ ਤਾਲਿਬਾਨ ਨੇ ਕਬਜ਼ਾ ਕੀਤਾ ਅਫਗਾਨਿਸਤਾਨ ਤੇ, ਤੇ ਲੋਕ ਜਹਾਜ਼ਾਂ ਦੇ ਨਾਲ ਲਟਕ ਲਟਕ ਕੇ ਜਾ ਰਹੇ ਸੀ। ਉਹ ਆਪਣੇ ਹਾਲਾਤ ਬਦਲਣੇ ਚਾਹੁੰਦੇ ਸੀ, ਉਹ ਆਪਣੇ ਲਈ ਵਧੀਆ ਇੱਕ ਭਵਿੱਖ ਚਾਹੁੰਦੇ ਸੀ, ਠੀਕ ਹੈ। ਤੇ ਅੱਜ ਵੀ ਤੁਸੀਂ ਦੇਖਦੇ ਹੋਣੇ ਹੋ, ਕਈ ਮੁੰਡੇ ਅੱਜ ਵੀ ਡੋਂਕੀ ਲਾ ਕੇ ਜਾਂਦੇ ਹੈਗੇ ਹੈ।
ਆਪਣੇ ਹਾਲਾਤ ਬਦਲਣ ਲਈ, ਵਧੀਆ ਫਿਊਚਰ ਦੀ ਤਾਂਘ ਦੇ ਵਿੱਚ, ਠੀਕ ਹੈ। ਵਧੀਆ ਫਿਊਚਰ ਹਰ ਇੱਕ ਨੂੰ ਚਾਹੀਦਾ ਹੈ, ਬਟ ਮੈਨੂੰ ਇਹ ਦੱਸੋ, ਆਪਣੀ ਜ਼ਿੰਦਗੀ ਨਾਲ ਖਿਲਵਾੜ ਕਰਨਾ ਕਿੱਥੋਂ ਤੱਕ ਸਹੀ ਹੈ? ਮੈਂ ਇਸ ਚੀਜ਼ ਨੂੰ ਸਹੀ ਨਹੀਂ ਮੰਨਦੀ। ਹਾਲਾਤ ਤੁਸੀਂ ਜਿੱਥੇ ਰਹਿੰਦੇ ਹੋ, ਉੱਥੇ ਵੀ ਮਿਹਨਤ ਕਰਕੇ ਬਦਲੇ ਜਾ ਸਕਦੇ ਹੈ। ਇੱਕ ਹਾਂ, ਜੇਕਰ ਤੁਹਾਨੂੰ ਲੱਗਦਾ ਹੈਗਾ ਵੀ ਦੇਸ਼ ਛੱਡ ਕੇ ਹੀ ਤੁਹਾਡਾ ਭਵਿੱਖ ਬਦਲ ਸਕਦਾ, ਭਵਿੱਖ ਵਧੀਆ ਹੋ ਸਕਦਾ, ਆਖਰੀ ਰਸਤਾ ਹੀ ਇਹੀ ਹੈ ਦੇਸ਼ ਬਦਲਣਾ, ਤੇ ਉਹਦੇ ਲਈ ਹੋਰ ਤਰੀਕੇ ਵੀ ਹੈ। ਤੁਸੀਂ ਲੀਗਲ ਤਰੀਕੇ ਨਾਲ ਵੀ ਜਾ ਸਕਦੇ ਹੋ, ਸਟੱਡੀ ਪਰਮਿਟ ਤੇ ਵੀ ਜਾ ਸਕਦੇ ਹੋ, ਵਰਕ ਪਰਮਿਟ ਤੇ ਵੀ ਜਾ ਸਕਦੇ ਹੋ, ਬੜੇ ਤਰੀਕੇ ਹੈ। ਜਾਨ ਦਾ ਜੋਖਿਮ ਲੈਣ ਦੀ ਕੀ ਜ਼ਰੂਰਤ ਹੈਗੀ ਹੈ? ਕਿਉਂਕਿ ਸਾਰੀਆਂ ਚੀਜ਼ਾਂ ਦੀ ਭਰਪਾਈ ਹੋ ਸਕਦੀ ਹੈ, ਜਾਨ ਗਈ ਕਦੀ ਵੀ ਵਾਪਸ ਨਹੀਂ ਆ ਸਕਦੀ। ਤੇ ਇੱਥੇ ਸਭ ਤੋਂ ਵੱਡੀ ਐਗਜ਼ਾਮਪਲ ਵਿਜੇ ਸੈਣੀ ਦੀ ਹੈ, ਜਿਹੜਾ ਕਿ ਭਵਿੱਖ ਬਦਲਣ ਦੀ ਤਾਂਘ ਨਾਲ ਜਹਾਜ਼ ਦੇ ਲੈਂਡਿੰਗ ਗੇਅਰ ਦੇ ਵਿੱਚ ਬੈਠ ਕੇ ਕਿਸੇ ਹੋਰ ਦੇਸ਼ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਹੀ ਹਾਈਪੋਥਰਮੀਆ ਦੇ ਨਾਲ ਉਹਦੀ ਮੌਤ ਹੋ ਗਈ।
FAA ਦੀ ਇੱਕ ਰਿਪੋਰਟ ਦੇ ਅਨੁਸਾਰ 1947 ਤੋਂ ਲੈ ਕੇ 2021 ਤੱਕ 132 ਬੰਦਿਆਂ ਵੱਲੋਂ ਲੈਂਡਿੰਗ ਗੇਅਰ ਦੇ ਵਿੱਚ ਬਹਿ ਕੇ ਸਫ਼ਰ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ 77% ਬੰਦਿਆਂ ਦੀ ਮੌਤ ਹੋ ਗਈ ਹੈ। ਆਪਾਂ ਇਹ ਕਹਿ ਸਕਦੇ ਹਾਂ, ਜੇਕਰ ਪੰਜ ਬੰਦੇ ਲੈਂਡਿੰਗ ਗੇਅਰ ਦੇ ਵਿੱਚ ਬਹਿ ਕੇ ਸਫ਼ਰ ਕਰਦੇ ਹੈ ਤੇ ਉਹਨਾਂ ਦੇ ਵਿੱਚੋਂ ਚਾਰ ਦੀ ਮੌਤ ਹੋ ਜਾਂਦੀ ਹੈ, ਇੱਕ ਬਚਦਾ ਹੈਗਾ। FAA United state ਦੀ ਇੱਕ ਆਰਗੇਨਾਈਜੇਸ਼ਨ ਹੈ, ਜਿਹਦਾ ਫੁੱਲ ਮੀਨਿੰਗ ਹੈਗਾ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ। ਇਹ ਯੂਨਾਈਟਿਡ ਸਟੇਟ ਦੀ ਇੱਕ ਆਰਗੇਨਾਈਜੇਸ਼ਨ ਹੈਗੀ ਹੈ। ਤੇ ਇਹ ਸੀ ਅੱਜ ਦੀ ਵੀਡੀਓ। ਮਿਲਦੇ ਆ ਫਿਰ ਅਗਲੀ ਵੀਡੀਓ 'ਚ।